ਪੰਜਾਬ ਨੂੰ ਵਧਾਈ ਦੇਣਾ ਚਾਹੁੰਦਾ, ਰਾਜਪੁਰਾ ਦੇ ਵਸਿੰਦਿਆਂ ਨੂੰ, ਨਿਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ, ਨੌਜਵਾਨ ਸਾਥੀਆਂ ਨੂੰ ਵਧਾਈ ਦੇਣਾ ਚਾਹੁੰਦਾ। ਜੋ ਲੰਬਾ ਸੰਘਰਸ਼ ਅਸੀਂ ਲੜਿਆ, ਕੇਂਦਰ ਦੇ ਕੰਨ ਦੇ ਉੱਤੇ ਤਾਂ ਜੂੰ ਨਹੀਂ ਸਰਕੀ। ਕਾਂਗਰਸ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਜੀ, ਕਿਸਾਨ ਜਥੇਬੰਦੀਆਂ, ਅਸੀਂ ਸਾਰੇ ਆਸ ਕਰਦੇ ਰਹੇ ਵੀ ਸ਼ਾਇਦ ਇਤਨੇ ਵੱਡੇ ਵਿਰੋਧ ਤੋਂ ਬਾਅਦ ਕੇਂਦਰ ਦੀ ਸਰਕਾਰ ਕੋਈ ਸੁਣਵਾਈ ਸਾਡੀ ਕਰੇਗੀ। ਲੇਕਿਨ ਬੜੀ ਸ਼ਰਮ ਵਾਲੀ ਗੱਲ ਹੈ, ਪਿਛਲੇ ਹਫਤੇ ਜਦੋਂ ਪੰਜਾਬ ਦੇ ਕਿਸਾਨ, ਮਜ਼ਦੂਰ, ਵਪਾਰੀ ਦੀ ਨੁਮਾਇੰਦਗੀ ਕਰਨ ਵਾਸਤੇ 29 ਕਿਸਾਨ ਜਥੇਬੰਦੀਆਂ ਨੂੰ ਕੇਂਦਰ ਦੀ ਸਰਕਾਰ ਨੇ ਆਪ ਸੱਦਾ ਦਿੱਤਾ, ਉੱਥੇ ਆਪਣਾ ਇਤਨਾ ਅਹੰਕਾਰ ਨਰਿੰਦਰ ਮੋਦੀ ਦੀ ਸਰਕਾਰ 'ਚ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ 'ਚ ਇੱਕ ਜੂਨੀਅਰ ਮੰਤਰੀ ਵੀ ਸਾਡੀ ਗੱਲ, ਸਾਡੇ ਨੁਮਾਇੰਦਿਆਂ ਦੀ ਜੋ ਸਾਡੀ ਅੱਗੇ ਪ੍ਰੈਜੈਂਟੇਸ਼ਨ ਦੇ ਰਹੇ ਸੀ, ਉਹਨਾਂ ਦੀ ਗੱਲ ਸੁਣਨ ਵਾਸਤੇ ਵੀ ਨਹੀਂ ਆਏ। ਆਪਣੇ ਜੂਨੀਅਰ ਜਿਹੜੇ ਕਲਰਕ ਹੈਗੇ ਆ ਜਾਂ ਛੋਟੇ ਲੈਵਲ ਦੇ ਅਫਸਰ ਨੇ, ਉਹਨਾਂ ਨੂੰ ਉਲਟਾ ਸਮਝਾਉਣ ਨੂੰ ਭੇਜ ਦਿੱਤਾ। ਇਤਨੀ ਇਨਸਲਟ ਜਿਹੜੀ ਹੈ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਕੀਤੀ, ਇਤਨਾ ਅਹੰਕਾਰ ਉਸ ਇਨਸਾਨ ਦੇ ਵਿੱਚ, ਪੰਜਾਬ ਨੂੰ ਕਾਲੇ ਦੌਰ ਦੇ ਵਿੱਚ ਦੁਬਾਰੇ ਧੱਕਣ ਦੀ ਜੋ ਸਕੀਮ ਸੀ ਉਹਨਾਂ ਦੀ, ਕਿਉਂਕਿ ਅਸੀਂ ਬਾਰਡਰ ਸਟੇਟ ਆ ਸਾਹਿਬ, ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ, ਬਿਲਕੁਲ ਨਾਲ ਸਾਡੇ ਪਾਕਿਸਤਾਨ ਲੱਗ ਜਾਂਦਾ ਹੈ, ਚਾਈਨਾ ਲੱਗ ਜਾਂਦਾ ਹੈ। ਨੈਸ਼ਨਲ ਸਿਕਿਉਰਿਟੀ ਦੇ ਨਾਮ ਤੇ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਦੇ ਵਿੱਚ ਸਰਕਾਰ ਬਣਾਈ ਸੀ, ਲੇਕਿਨ ਨੈਸ਼ਨਲ ਸਿਕਿਉਰਿਟੀ ਤੇ ਪੰਜਾਬ ਦੀ ਸਿਕਿਉਰਿਟੀ ਦੀ ਪਰਵਾਹ ਨਾ ਕਰਦਿਆਂ ਹੋਇਆਂ, ਦੇਖੋ ਦੋ ਚੀਜ਼ਾਂ ਦੇ ਉੱਤੇ ਜਿਹੜਾ ਹੈ ਲੋਕ ਕੰਟਰੋਲ 'ਚ ਨਹੀਂ ਤੁਸੀਂ ਮਤਲਬ ਕਿ ਕਰ ਸਕਦੇ ਮੂਵਮੈਂਟਸ ਨੂੰ, ਇੱਕ ਧਾਰਮਿਕ ਪੱਖ ਦੀ, ਦੂਸਰਾ ਜਦੋਂ ਤੁਹਾਡੇ ਢਿੱਡ ਤੇ ਲੱਤ ਮਾਰੀ ਜਾਵੇ। ਉਹਨਾਂ ਨੇ ਧਾਰਮਿਕ ਪੱਖ ਤੋਂ ਲੱਤ ਮਾਰੀ ਜਦੋਂ ਬਰਗਾੜੀ ਹੋਇਆ, ਜਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ, ਭਾਵੇਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਭਾਵੇਂ ਭਗਵਦ ਗੀਤਾ ਦੀ, ਕੁਰਾਨ ਸ਼ਰੀਫ ਦੀ ਬੇਅਦਬੀ ਪੰਜਾਬ ਦੀ ਧਰਤੀ ਤੇ ਹੋਈ, ਉਸ ਤੋਂ ਬਾਅਦ ਉਦੋਂ ਵੀ ਜੋ ਹਾਲਾਤ ਬਣੇ, ਉਸ ਤੋਂ ਬਾਅਦ ਹੁਣ ਫੇਰ, ਹੁਣ ਤਾਂ ਜਮਾਂ ਹੀ ਹੱਦ ਕਰ ਦਿੱਤੀ ਜਦੋਂ ਪੰਜਾਬ ਦੇ ਲੋਕਾਂ ਦੀ ਰੋਜੀ ਰੋਟੀ ਖੋਹਣ ਤੇ ਆ ਗਏ ਉਹ। ਸਾਡੇ ਵਪਾਰੀ ਦੀ, ਸਾਡੇ ਮਜ਼ਦੂਰ ਦੀ, ਸਾਡੇ ਕਿਸਾਨਾਂ ਦੀ ਰੋਜੀ ਰੋਟੀ ਖੋਹਣ ਤੇ ਆ ਗਏ ਤੇ ਢਿੱਡ ਤੇ ਲੱਤ ਮਾਰਨ ਲੱਗੇ ਸੀ। ਅਗਰ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ, ਸੀਐਮ ਸਾਹਿਬ ਦੂਰਅੰਦੇਸ਼ੀ ਨਾ ਦਿਖਾਉਂਦੇ ਤਾਂ ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ ਤਾਂ ਉਰੇ ਭੱਠੀ ਦੀ ਅੱਗ ਦੇ ਵਿੱਚ ਸਾਨੂੰ ਗੇਰ ਦਿੱਤਾ ਸੀ। ਅੱਜ ਵੀ ਪੰਜਾਬ ਉਹ ਕਾਲੇ ਦੌਰ ਨਹੀਂ ਭੁੱਲਿਆ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਨਲਾਇਕੀ ਕਾਰਨ ਲੰਬਾ ਸਮਾਂ ਪੰਜਾਬ ਨੂੰ ਆਪਣੇ ਬੱਚਿਆਂ ਦੇ, ਆਪਣੇ ਪਿੰਡੇ ਦੇ ਉੱਤੇ ਹੰਢਾਉਣਾ ਪਿਆ, ਲੇਕਿਨ ਮੁੜ ਤੋਂ ਪੰਜਾਬ ਦਾ ਇਹ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ।
ਲਿਆਓ ਵੀ ਮੁੰਡਿਓ, ਪਟਾਕੇ ਲਿਆਓ।
ਕਾਂਗਰਸ PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਾਂਗਰਸ ਵਾਲਿਆਂ ਵੱਲੋਂ ਖੁਸ਼ੀ ਜ਼ਾਹਰ ਕਰਦੇ ਹੋਏ ਪਟਾਕਿਆਂ ਦੀਆਂ ਲੜੀਆਂ ਚਲਾਈਆਂ ਜਾ ਰਹੀਆਂ ਨੇ, ਜੋ ਕੈਪਟਨ ਅਮਰਿੰਦਰ ਸਿੰਘ ਵੱਲੋਂ ਫੈਸਲਾ ਲਿਆ ਗਿਆ ਕਿਸਾਨਾਂ ਦੇ ਹੱਕ 'ਚ। ਕੈਪਟਨ ਅਮਰਿੰਦਰ ਸਿੰਘ ਵੱਲੋਂ ਜੋ ਕਿਸਾਨਾਂ ਦੇ ਹੱਕ ਵਿੱਚ ਫੈਸਲਾ ਲਿਆ ਗਿਆ, ਉਹਦੇ ਚੱਲਦੇ ਹੋਏ ਹਲਕਾ ਦੇ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਤੇ ਉਹਨਾਂ ਦੇ ਸੁਪੁੱਤਰ ਨਿਰਭੈ ਸਿੰਘ ਮਿਲਟੀ ਵੱਲੋਂ ਖੁਸ਼ੀ ਜ਼ਾਹਰ ਕਰਦੇ ਹੋਏ।
ਜਾਮ ਲੱਗ ਗਿਆ ਭਾਈ, ਜਲਦੀ ਕਰੋ।
ਇੱਧਰ ਨੂੰ ਹੋ ਜਾਓ ਜੀ, ਇੱਧਰ ਨੂੰ। ਉਹ ਸੂਰਜ ਆ ਸਰ, ਜਿਹੜਾ ਇਹ ਪ੍ਰੋਗਰਾਮ ਕੀਤਾ ਅੱਜ ਟਾਹਲੀ ਵਾਲੇ ਚੌਂਕ ਤੇ, ਜਿਹੜੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਫੈਸਲੇ ਲਏ ਗਏ ਆ, ਧੰਨਵਾਦ ਕਰ ਰਹੇ ਹੋ, ਉਹਨਾਂ ਬਾਰੇ ਜਾਣਕਾਰੀ ਦਿਓ ਸਰ।
ਇਤਿਹਾਸਕ ਦਿਨ, ਕੋਟਮ ਕੋਟ ਧੰਨਵਾਦ ਉਸ ਪਰਮੇਸ਼ਵਰ ਦਾ ਤੇ ਕੋਟਮ ਕੋਟ ਧੰਨਵਾਦ ਪੰਜਾਬ ਦੇ ਕਿਸਾਨੀ ਦੇ ਰਾਖੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦਾ, ਸਮੁੱਚੀ ਕਾਂਗਰਸ ਪਾਰਟੀ ਦਾ, ਜੋ ਕਿ ਐਡਾ ਵੱਡਾ ਇਤਿਹਾਸਕ ਫੈਸਲਾ ਉਹਨਾਂ ਨੇ ਕੀਤਾ, ਜੋ ਪੰਜਾਬ ਦੇ ਕਿਸਾਨਾਂ ਨੂੰ, ਵਪਾਰੀਆਂ ਨੂੰ, ਮਜ਼ਦੂਰ ਭਰਾਵਾਂ ਨੂੰ, ਜੋ ਸਾਡੇ ਭਵਿੱਖ ਸੁਰੱਖਿਅਤ ਕੀਤੇ ਆ ਸਾਡੇ ਪਰਿਵਾਰਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਉਹਦੇ ਲਈ ਧੰਨਵਾਦ ਦੇਣ ਵਾਸਤੇ ਤੇ ਖੁਸ਼ੀ ਮਨਾਉਣ ਵਾਸਤੇ ਅੱਜ ਸਾਰੇ ਹੀ ਸਾਥੀ ਜਿਹੜੇ ਇੱਥੇ ਇਕੱਤਰ ਹੋਏ ਆ।
ਮੇਨ ਮੇਨ ਕਿਹੜੇ ਜਿਹੜੇ ਹੋਏ ਨੇ ਇਹਨਾਂ ਨੇ ਰੂਲ ਆਪਣਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਬਿੱਲ ਪਾਸ ਕੀਤਾ, ਉਹਦੇ ਵਿੱਚ ਕਿਆ ਕਿਆ ਸਹੂਲਤਾਂ ਦੇ ਰਹੇ ਨੇ ਕਿਸਾਨਾਂ ਨੂੰ ਜੀ?
ਮੁੱਖ ਤੌਰ ਤੇ ਅੱਜ 4 ਬਿੱਲ ਜਿਹੜੇ ਹੈਗੇ ਆ, ਜੋ ਪਿਛਲੇ ਸਤੰਬਰ ਦੇ ਵਿੱਚ ਜਿਹੜਾ ਹੈਗਾ ਪਹਿਲੇ ਜੂਨ ਦੇ ਵਿੱਚ ਲੈ ਕੇ ਆਈ ਸੀ ਕੇਂਦਰ ਦੀ ਮੋਦੀ ਸਰਕਾਰ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ, ਉਹਨਾਂ ਨੂੰ ਖਾਰਜ ਕੀਤਾ ਗਿਆ। ਤੇ 4 ਬਿੱਲ ਜਿਹੜੇ ਹੈਗੇ ਆ ਕਾਂਗਰਸ ਪਾਰਟੀ ਸੀਐਮ ਸਾਹਿਬ ਅੱਜ ਵਿਧਾਨ ਸਭਾ ਦੇ ਵਿੱਚ ਲੈ ਕੇ ਆਏ ਨੇ, ਜਿਹਦੇ ਬਹੁਤ ਸਾਨੂੰ ਖੁਸ਼ੀ ਹੈ। ਉਹਨਾਂ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਇਹ ਹੈਗਾ, ਜਿਹੜਾ ਐਮਐਸਪੀ ਝੋਨੇ ਦੀ ਤੇ ਕਣਕ ਦੀ, ਅਗਰ ਐਮਐਸਪੀ ਤੋਂ ਥੱਲੇ ਕੋਈ ਖਰੀਦ ਕਰਦਾ ਹੈ, ਕੋਈ ਵਪਾਰਕ ਅਦਾਰਾ ਕਰਦਾ ਹੈ, ਕੋਈ ਕਰਦਾ ਹੈ, ਤਾਂ ਉਹਨੂੰ 3 ਸਾਲ ਦੀ ਜਿਹੜੀ ਸਜ਼ਾ ਸੁਨਿਸ਼ਚਿਤ ਕੀਤੀ ਹੈ। ਤੇ ਹੋਰ ਜਿਹੜੀਆਂ ਸੋਧਾਂ ਜਿਹੜੀਆਂ ਜ਼ਰੂਰੀ ਸੀਗੀਆਂ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ ਖਾਰਜ ਕਰਨ ਵਾਸਤੇ, ਉਹ ਲੈ ਕੇ ਆਏ ਆ।
ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਜੀ, ਹੁਣ ਜਿਸ ਤਰ੍ਹਾਂ ਹੁਣ ਕਿਸਾਨ ਇਹ ਬੈਠੇ ਸੀ, ਪਟੜੀਆਂ ਤੇ ਬੈਠੇ ਸੀ ਜਾਂ ਧਰਨੇ ਦਿੱਤੇ ਹੋਏ ਸੀਗੇ, ਇਹ ਹੁਣ ਧਰਨੇ ਚੱਕਣਗੇ ਜਾਂ ਕਿਵੇਂ ਸਰ?
ਭਾਰਤੀ ਕਿਸਾਨ ਯੂਨੀਅਨ ਨੇ ਹੁਣ ਤੋਂ ਤਕਰੀਬਨ 1.5 ਘੰਟਾ ਪਹਿਲਾਂ ਟਵਿੱਟਰ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਔਰ ਜਿੰਨਾ ਕਿ ਮੇਰੇ ਕੋਲ ਜੋ ਸੋਸ਼ਲ ਮੀਡੀਆ ਦੀ ਮੇਰੇ ਕੋਲ ਬਾਈਟ ਉਹਨਾਂ ਦੀ ਆਈ ਆ, ਟਵਿੱਟਰ ਰਾਹੀਂ ਉਹਨਾਂ ਨੇ ਧੰਨਵਾਦ ਕੀਤਾ ਮਹਾਰਾਜਾ ਅਮਰਿੰਦਰ ਸਿੰਘ ਜੀ ਦਾ, ਔਰ ਜੋ ਉਹਨਾਂ ਨੇ ਸਟੈਂਡ ਲਿਆ ਆਪਣੀ ਸਰਕਾਰ ਦੀ ਪਰਵਾਹ ਵੀ ਨਾ ਕਰਦੇ ਹੋਏ, ਕਿਉਂਕਿ ਕੇਂਦਰ ਦੀ ਸਰਕਾਰ ਨੇ ਥ੍ਰੈਟ ਕੀਤਾ ਸੀ ਵੀ ਅਸੀਂ ਜਿਹੜਾ ਹੈ ਪ੍ਰੈਜ਼ੀਡੈਂਟ ਰੂਲ ਪੰਜਾਬ ਦੇ ਵਿੱਚ ਲਾ ਦੇਵਾਂਗੇ, ਸਰਕਾਰ ਨੂੰ ਖਾਰਜ ਕਰ ਦਾਂਗੇ, ਲੇਕਿਨ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਅੱਜ ਬਿਲਕੁਲ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਦੇਖ ਲਓ, ਉੱਥੇ ਵੀ ਇਹੀ ਗੱਲ ਕਹੀ ਆ ਵੀ ਅਸੀਂ ਝੁਕਾਂਗੇ ਨਹੀਂ, ਆਪਣੀ ਕਿਸਾਨੀ, ਆਪਣੀ ਜਵਾਨੀ, ਮਜ਼ਦੂਰਾਂ ਨੂੰ ਔਰ ਵਪਾਰ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ, ਜਿਹੜਾ ਹੈ ਪੰਜਾਬੀਅਤ ਨੂੰ ਬਚਾਉਣ ਵਾਸਤੇ ਅਸੀਂ ਸਰਕਾਰ ਦੀ ਵੀ ਕੁਰਬਾਨੀ ਦੇਣੀ ਪਈ ਤਾਂ ਉਹ ਵੀ ਦੇਣ ਨੂੰ ਤਿਆਰ।
ਧੰਨਵਾਦ ਜੀ। ਕੀ ਨਾਂ ਤੁਹਾਡਾ ਸਰ?
ਵਰੁਣ ਮੁੰਡੇਜਾ ਜੀ, ਸ਼ਹਿਰੀ ਪ੍ਰਧਾਨ ਯੂਥ ਕਾਂਗਰਸ ਜੀ।
ਇਹ ਜਿਹੜਾ ਅੱਜ ਇਹ ਧੰਨਵਾਦ ਕਰ ਰਹੇ ਸੀ ਕੈਪਟਨ ਸਰਕਾਰ ਦਾ, ਤੁਸੀਂ ਇਸ ਬਾਰੇ ਕਿਆ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕੈਪਟਨ ਸਾਹਿਬ ਦਾ ਤੇ ਉਹਨਾਂ ਦੀ ਸਰਕਾਰ ਦਾ, ਜਿਨ੍ਹਾਂ ਨੇ ਮੋਦੀ ਖਿਲਾਫ ਇੰਨਾ ਵੱਡਾ ਐਕਸ਼ਨ ਲੈਂਦੇ ਹੋਏ ਕਿਸਾਨਾਂ ਦੇ ਹੱਕ ਦੇ ਵਿੱਚ ਬਿੱਲ ਪਾਸ ਕਰੇ ਨੇ। ਅਸੀਂ ਉਹਨਾਂ ਦਾ ਰਿਣ ਰਿਣ ਉਹਨਾਂ ਸਾਡਾ ਰਿਣ ਰਿਣ ਉਹਨਾਂ ਦਾ ਪ੍ਰਣਾਮ ਹੈ, ਜਿਹੜਾ ਉਹਨਾਂ ਨੇ ਇੰਨਾ ਬੋਲਡ ਐਕਸ਼ਨ ਲਿਆ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਬਿੱਲ ਪਾਸ ਕਰਕੇ।
ਧੰਨਵਾਦ ਜੀ।